ਅਸਲ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੀ ਜੋ ਮੁੱਖ ਮੰਤਰੀ ਸਾਹਿਬ ਕਰੋੜਾਂ ਦੇ ਪ੍ਰੋਜੈਕਟ ਲਿਆ ਰਹੇ ਨੇ ਬਿਜਲੀ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ, ਔਰ ਉਹਦੇ ਵਿੱਚ ਮਲੋਟ ਦੇ ਹਿੱਸੇ ਤਕਰੀਬਨ 50 ਕਰੋੜ, 50 ਐਕਸੀਅਨ ਸਾਹਿਬ ਦੇ ਜੋ ਸਟੇਟਮੈਂਟ ਹੈ ਕਿ 50 ਕਰੋੜ ਅਸੀਂ ਮਲੋਟ ਹਲਕੇ ਦੇ ਵਿੱਚ ਲਾਵਾਂਗੇ, ਜਿਹਦੇ ਲਾਈਟ ਦੀ ਜਿਹੜੀ ਬਹੁਤ ਜ਼ਿਆਦਾ ਸਮੱਸਿਆ, ਕਿਤੇ ਕੱਟ ਲੱਗਦੇ ਆ ਜਾਂ ਬਹੁਤ ਬਹੁਤ ਇੱਥੇ ਟਰਾਂਸਫਾਰਮਰਸ ਦੀ ਲੋੜ ਹੈ। ਸੋ ਇਹ ਅੱਜ ਵੀ ਜੋ ਬਾਈਫਰਕੇਸ਼ਨ ਆਫ ਫੀਡਰਸ ਜਿਹੜਾ ਇਹਨੇ ਪ੍ਰੋਜੈਕਟ ਇਹਨਾਂ ਨੇ ਸ਼ੁਰੂ ਕੀਤਾ, ਅਸੀਂ ਉਹਦਾ ਕਹਿ ਲਓ ਇੱਕ ਤਰ੍ਹਾਂ ਨਾਲ ਨੀਂਹ ਪੱਥਰ ਰੱਖਿਆ ਔਰ ਅੱਜ ਤੋਂ ਇਹ ਕੰਮ ਸ਼ੁਰੂ ਹੋਣ ਜਾ ਰਹੇ ਹੈ। ਤਕਰੀਬਨ ਸਾਲ ਲੱਗੇਗਾ ਇਹ ਸਾਰੇ ਪ੍ਰੋਜੈਕਟਸ ਨੂੰ ਪੂਰੇ ਹੁੰਦੇ। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਉਹਦੇ ਵਿੱਚ ਸਾਡੇ ਮੇਨ ਜਿਹੜੇ ਏਰੀਆ ਕਵਰ ਹੋਣ ਜਾ ਰਹੇ ਆ, ਹਰਜੀ ਰਾਮ ਮੰਡੀ ਆ ਗਿਆ, ਰਵਿਦਾਸ ਨਗਰ ਆ ਗਿਆ, ਔਰ ਇਹਨਾਂ ਦੇ ਨਾਲ ਨਾਲ ਅਸੀਂ ਜਿਵੇਂ ਐਕਸੀਅਨ ਸਾਹਿਬ ਨੇ ਦੱਸਿਆ ਕਿ ਅਸੀਂ ਸਾਰੇ ਹੀ ਏਰੀਏ ਨੂੰ ਕਵਰ ਕਰਦੇ ਜਾਵਾਂਗੇ। ਜਿਹੜੀ ਬਿਜਲੀ ਦੇ ਕੱਟਾਂ ਦੀ ਪ੍ਰੋਬਲਮ ਗਰਮੀ ਦੇ ਵਿੱਚ ਬਹੁਤ ਜ਼ਿਆਦਾ, ਉਹਨਾਂ ਤੋਂ ਰਾਹਤ ਵੀ ਮਿਲੇਗੀ ਔਰ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਜੋ ਬਿਜਲੀ ਦੇ ਨਾਲ ਜੁੜੀਆਂ ਹੋਈਆਂ, ਕਈ ਕੰਮ ਜੁੜੇ ਹੁੰਦੇ ਆ, ਉਹਨਾਂ 'ਚ ਵੀ ਸਾਨੂੰ ਕਾਫੀ ਫਾਇਦਾ ਹੋਏਗਾ।